ਕੀ ਮਜਬੂਰੀ ਹੋਣੀ ਮਾਪਿਆਂ ਦੀ ਜਿਨ੍ਹਾਂ ਨੇ ਆਪਣੀ ਧੀ ਨੂੰ ਵਿਦੇਸ਼ ਤੋਰ ਦਿੱਤਾ ਤੇ ਧੀ ਰੋਂਦੀ ਰੋਂਦੀ ਏਅਰ ਹੋਸਟੈਸ ਨੂੰ ਕਹਿ ਰਹੀ ਹੈ ਕਿ ਪਲੇਨ ਜਿਹੜਾ ਹੈ ਰੋਕ ਦਵੋ, ਮੈਂ ਆਪਣੇ ਮਾਪਿਆਂ ਕੋਲ ਜਾਣਾ ਹੈ, ਮੈਂ ਆਪਣੇ ਘਰ ਜਾਣਾ ਹੈ। ਰੋਂਦੀ ਰੋਂਦੀ ਕੁੜੀ ਜਿਹੜੀ ਹੈ ਏਅਰ ਹੋਸਟੈਸ ਦੇ ਅੱਗੇ ਆ ਕੇ ਗੁਹਾਰ ਲਗਾ ਰਹੀ ਹੈ ਤੇ ਉਹਨਾਂ ਦਾ ਵੀ ਦਿਲ ਤਾਂ ਦੇਖੋ, ਕੁੜੀ ਦੀ ਉਦਾਸੀ ਦੇ ਨਾਲ ਖੁਦ ਹੀ ਉਹਨਾਂ ਨੇ ਵੀ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਲੈ ਆਂਦੇ। ਪਰ ਕੀ ਹੋਣੀ ਮਜਬੂਰੀ ਮਾਪਿਆਂ ਦੀ ਜਿਨ੍ਹਾਂ ਨੇ ਆਪਣੀ ਇਸ ਧੀ ਨੂੰ ਘਰ ਤੋਂ ਬਾਹਰ ਵਿਦੇਸ਼ ਜਾਣ ਵਾਸਤੇ ਭੇਜਿਆ ਤੇ ਧੀ ਦਾ ਤਾਂ ਦਿਲ ਜਿਹੜਾ ਪਲੇਨ ਦੇ ਵਿੱਚ ਆਉਂਦਿਆਂ ਸਾਰ ਹੀ ਵਲੂੰਧਰ ਗਿਆ। ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਇੰਨੀ ਕੁ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਹਰ ਕੋਈ ਇਸ ਵੀਡੀਓ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਕਰ ਰਿਹਾ। ਕਈ ਤਾਂ ਕਹਿ ਰਹੇ ਨੇ ਕਿ ਮਾਪੇ ਭੇਜਦੇ ਹੀ ਨਾ, ਜਿਹੜੇ ਪੈਸੇ ਕੁੜੀ ਨੂੰ ਬਾਹਰ ਵਿਦੇਸ਼ ਜਾਣ ਵਾਸਤੇ ਭੇਜੇ ਨੇ, ਉਹ ਪੈਸੇ ਲਗਾਏ ਨੇ, ਉਹਨਾਂ ਪੈਸਿਆਂ ਦੇ ਨਾਲ ਕੁੜੀ ਦਾ ਇੱਥੇ ਚੰਗਾ ਕਾਰੋਬਾਰ ਵੀ ਸ਼ੁਰੂ ਹੋ ਸਕਦਾ ਸੀ। ਤੇ ਕੁਝ ਲੋਕ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਤਾਂ ਕੁਝ ਰੱਖਿਆ ਹੀ ਨਹੀਂ, ਇਸ ਕਰਕੇ ਮਾਪਿਆਂ ਨੂੰ ਦਿਲਾਂ ਦੇ ਉੱਤੇ ਪੱਥਰ ਰੱਖ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਤੋਰਨਾ ਪੈ ਰਿਹਾ, ਕਿਉਂਕਿ ਆਏ ਹੀ ਦਿਨ ਕਤਲ ਹੋ ਰਹੇ ਨੇ, ਅਪਰਾਧ ਹੋ ਰਹੇ ਨੇ, ਚੋਰੀਆਂ ਠੱਗੀਆਂ ਹੋ ਰਹੀਆਂ, ਬਲਾਤਕਾਰ ਹੋ ਰਹੇ ਨੇ। ਕਈ ਤਰ੍ਹਾਂ ਦੇ ਅਪਰਾਧਾਂ ਤੋਂ ਬਾਅਦ ਮਾਪੇ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਨੇ, ਜਿਸ ਕਰਕੇ ਮਾਪੇ ਹੁਣ ਆਏ ਹੀ ਦਿਨ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਤੋਰ ਰਹੇ ਨੇ। ਇਹ ਵੀਡੀਓ ਜਿਸ ਨੇ ਵੀ ਵੇਖੀ, ਉਸ ਦੇ ਅੱਖਾਂ ਦੇ ਵਿੱਚ ਹੰਝੂ ਜਿਹੜੇ ਨੇ ਵਹਿਣ ਲੱਗ ਪਏ ਤੇ ਹਰ ਕੋਈ ਸੋਚ ਰਿਹਾ ਕਿ ਮਾਪਿਆਂ ਦੀ ਆਖਿਰਕਾਰ ਕੀ ਮਜਬੂਰੀ ਹੋਵੇਗੀ ਜਿਨ੍ਹਾਂ ਨੇ ਇਸ ਧੀ ਨੂੰ ਆਪਣੇ ਹੱਥੀਂ ਵਿਦੇਸ਼ ਤੋਰਿਆ। ਤੁਸੀਂ ਪੂਰੀ ਵੀਡੀਓ ਦੇਖੋ ਕਿ ਕਿਸ ਤਰੀਕੇ ਦੇ ਨਾਲ ਕੁੜੀ ਜਿਹੜੀ ਹੈ ਰੋਂਦੀ ਹੋਈ ਨਜ਼ਰ ਆ ਰਹੀ ਹੈ ਤੇ ਏਅਰ ਹੋਸਟੈਸ ਨੂੰ ਕਹਿ ਰਹੀ ਹੈ ਕਿ ਪਲੇਨ ਰੋਕ ਦਿਓ, ਮੈਂ ਆਪਣੇ ਘਰ ਜਾਣਾ, ਮੈਂ ਆਪਣੇ ਪੇਰੈਂਟਸ ਕੋਲੇ ਜਾਣਾ ਹੈ, ਤੁਸੀਂ ਪਲੇਨ ਜਿਹੜਾ ਰੋਕ ਦੇਵੋ। ਹਾਲਾਂਕਿ ਏਅਰ ਹੋਸਟੈਸ ਦੇ ਵੱਲੋਂ ਇਸ ਕੁੜੀ ਨੂੰ ਪਾਣੀ ਪਿਆਇਆ ਗਿਆ, ਉਸ ਨੂੰ ਬਿਠਾਇਆ ਗਿਆ, ਖੁਦ ਚੁੱਪ ਤੱਕ ਵੀ ਕਰਵਾਇਆ ਗਿਆ ਤੇ ਕਿਹਾ ਗਿਆ ਹੈ ਕਿ ਅਸੀਂ ਅਜਿਹਾ ਨਹੀਂ ਕਰ ਸਕਦੇ, ਪਲੇਨ ਇੱਕ ਵਾਰ ਚੱਲ ਚੁੱਕੀ ਹੈ, ਕੋਈ ਬੱਸ ਜਾਂ ਗੱਡੀ ਨਹੀਂ ਹੈ ਜਿਸ ਨੂੰ ਰੋਕ ਲਿਆ ਜਾਵੇ। ਪਰ ਇਸ ਵੀਡੀਓ ਨੇ ਹਰ ਕਿਸੇ ਦੀ ਅੱਖ ਨੂੰ ਨਮ ਕਰਕੇ ਰੱਖ ਦਿੱਤਾ ਹੈ ਤੇ ਨਾਲ ਕੀ ਨਾਲ ਪੰਜਾਬ ਦੇ ਵਿੱਚ ਹੋ ਰਹੇ ਅਪਰਾਧਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਹੈ, ਕਿਉਂਕਿ ਜੇਕਰ ਸਾਡੇ ਆਪਣੇ ਪੰਜਾਬ ਦੇ ਵਿੱਚ ਹੀ ਹਾਲਾਤ ਚੰਗੇ ਹੋਣ, ਉੱਥੇ ਹੀ ਚੰਗੇ ਕਾਰੋਬਾਰ ਹੋਣ, ਅ, ਅਪਰਾਧ ਜਿਹੜੇ ਆ ਨਾ ਹੋਣ, ਤਾਂ ਮਾਪਿਆਂ ਨੂੰ ਲੋੜ ਹੀ ਨਾ ਪਵੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਤੋਰਨ ਦੀ, ਕਿਉਂਕਿ ਨਾ ਤਾਂ ਇੱਥੇ ਚੰਗੇ ਕਾਰੋਬਾਰ ਨੇ, ਨਾ ਹੀ ਇੱਥੇ ਅ, ਕਹਿ ਲਓ ਕਿ ਇੱਥੇ ਕੋਈ ਚੰਗਾ ਮਾਹੌਲ ਹੈ, ਕਿਉਂਕਿ ਬੱਚੇ ਜਿਹੜੇ ਨੇ ਉਹਨਾਂ ਨੂੰ ਖਤਰਾ ਹੈ। ਆਏ ਹੀ ਦਿਨ ਅਸੀਂ ਵੇਖਦੇ ਹਾਂ ਕਿ ਕਦੇ ਯੂਨੀਵਰਸਿਟੀ ਦੇ ਵਿੱਚ ਮਰਡਰ ਹੋ ਰਿਹਾ ਹੈ, ਕਦੇ ਕਾਲਜ ਦੇ ਵਿੱਚ ਮਰਡਰ ਹੁੰਦਾ ਹੈ, ਕਦੇ ਸੜਕਾਂ ਦੇ ਉੱਤੇ ਜਾਂਦੇ ਬੱਚਿਆਂ ਦੇ ਨਾਲ ਕੁਝ ਗਲਤ ਹੋ ਜਾਂਦਾ ਹੈ, ਕਦੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਗਲਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਅੱਕਦੇ ਅਕੋਂਦੇ ਮਾਪਿਆਂ ਦੇ ਵੱਲੋਂ ਅਜਿਹਾ ਜਿਹੜਾ ਹੈ ਕੀਤਾ ਜਾ ਰਿਹਾ ਹੈ। ਜੇਕਰ ਸਹਿਮਤ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਨਾਲੇ ਹੀ ਕਰ ਦਿਓ ਸ਼ੇਅਰ ਤੇ ਨਾਲੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰੋ ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਅਜਿਹੇ ਹੋਰ ਮੈਸੇਜ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।